ਹਾਂਜੀ, ਤੁਹਾਡਾ ਕੀ ਨਾਮ ਆ ਭਾਜੀ? ਕਿਹੜਾ ਹੈ?
ਮੇਰਾ ਜੀ ਚਰਨਜੀਤ ਸਿੰਘ ਆ ਜੀ।
ਅਹ ਵਿੱਕੀ ਤੁਹਾਡੇ ਕੀ ਲੱਗਦੇ ਨੇ?
ਬ੍ਰਦਰ ਆ ਜੀ ਬੜਾ ਜੀ।
ਇਹ ਕਿੰਨੀ ਉਮਰ ਸੀ ਉਹਨਾਂ ਦੀ ਤੇ
ਉਹਨਾਂ ਦੀ ਉਮਰ ਹੋਊਗੀ ਮੇਰੇ ਤਕਰੀਬਨ ਚਾਲੀ ਪੰਤਾਲੀ ਸਾਲ ਹੈਗੀ ਸੀਗੀ ਜੀ।
ਕਿੰਨੇ ਭੈਣ ਭਾਈ ਹੋ ਤੁਸੀਂ?
ਸੱਤ ਸੀਗੇ ਜੀ।
ਅਹ ਕਿੰਨੀ ਦੇਰ ਤੋਂ ਵਿੱਕੀ ਇੱਥੋਂ ਵੱਖ ਰਹਿ ਰਿਹਾ ਤੁਹਾਡੇ ਤੋਂ? ਕੀ ਘਟਨਾ ਹੋਈ ਸੀ?
ਵੱਖ ਜੀ ਰਹਿ ਰਿਹਾ ਜੀ, ਉਹਨੂੰ ਹੋ ਗਏ ਜੀ ਪੰਦਰਾਂ ਸੋਲਾਂ ਸਾਲ ਹੋ ਗਏ ਜੀ ਉਰੋਂ।
ਕੀ ਘਟਨਾ ਵਾਪਰੀ ਸੀ ਜਿਹੜੀ ਵੱਖ ਰਹਿਣ ਦੀ?
ਉਹ ਡੈਡੀ ਦੀ ਭੈਣ ਦੀ ਕੁੜੀ ਲੈ ਗਿਆ ਸੀਗਾ, ਇਸ ਕਰਕੇ ਡੈਡੀ ਨੇ ਬੇਦਖਲ ਕੀਤਾ ਸੀਗਾ ਜੀ ਉਹਨੂੰ।
ਉਹਦਾ ਕੋਈ ਲੈਣਾ ਦੇਣਾ ਨਹੀਂ ਆਪਣੇ ਨਾਲ?
ਕੋਈ ਲੈਣਾ ਦੇਣਾ ਨਹੀਂ, ਜੇ ਲੈਣਾ ਦੇਣਾ ਹੁੰਦਾ ਸਾਡੇ ਘਰ ਦੇ ਇਹ ਹਾਲਾਤ ਹੁੰਦੇ ਦੇਖੋ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਉਹਨਾਂ ਦਾ ਇਨਕਾਊਂਟਰ ਕੀਤਾ ਗਿਆ?
ਅਸੀਂ ਖਬਰਾਂ ਆ ਰਹੀਆਂ ਸੀਗੀਆਂ ਜੀ, ਹਰ ਕੋਈ ਯੂਟਿਊਬ ਫੇਸਬੁੱਕ ਚਲਾ ਰਿਹਾ, ਉੱਤੇ ਦੇਖੀ ਨਿਊਜ਼ ਜੀ। ਸਾਨੂੰ ਤਾਂ ਪਛਾਣ 'ਚ ਵੀ ਨਹੀਂ ਆਇਆ ਸੀ ਵੀ ਸਾਡਾ ਹੀ ਬ੍ਰਦਰ ਹੈ।
ਅ, ਆਖਰੀ ਟਾਈਮ ਕਦੋਂ ਮਿਲੇ ਸੀ ਤੁਸੀਂ ਉਹਨੂੰ?
ਆਖਰੀ ਟਾਈਮ ਮਿਲਿਆ ਹੀ ਨਹੀਂ ਸਰ।
ਜੀ ਤਰਸੇਮ ਲਾਲ ਆ ਜੀ।
ਤਰਸੇਮ ਜੀ, ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਜੀ ਇਹਨਾਂ ਦੇ ਬਿਲਕੁਲ ਗੁਆਂਢੀ ਆ ਜੀ।
ਕੀ ਨਾਮ ਹੈ ਇਹਨਾਂ ਦਾ?
ਇਹਨਾਂ ਜਾਣੀ ਇੱਥੇ ਦਾ ਦੇਬੂ ਦੇਬੂ ਕਹਿੰਦੇ, ਗਾਹਾਂ ਨੌ ਪਤਾ ਮੈਂ ਕਹਿ ਨਹੀਂ ਸਕਦਾ, ਉਹ ਆਮ ਦੇਬੂ ਕਹਿੰਦੇ ਇਹਨੂੰ।
ਇਹ ਇਹ ਜਿਹੜਾ ਵਿੱਕੀ ਸੀਗਾ, ਇਹ ਤੁਹਾਡੇ ਮੁਹੱਲੇ ਦਾ ਰਹਿਣ ਵਾਲਾ?
ਹਾਂਜੀ ਹਾਂਜੀ ਆ ਹਾਂ, ਬਿਲਕੁਲ ਮੇਰਾ ਗੁਆਂਢੀ ਆ ਜੀ, ਕੋਲ ਹੀ ਘਰ ਆ ਮੇਰਾ ਜੀ।
ਤੁਹਾਡਾ ਗਵਾਂਢੀ ਆ? ਤੇ ਕਿੰਨੀ ਦੇਰ ਹੋ ਗਈ ਉਹ ਇੱਥੋਂ ਗਏ ਨੂੰ?
ਇਹਨੂੰ ਜੀ ਇੱਥੇ ਲਗਭਗ ਹੋਇਆ ਜੀ ਪੰਦਰਾਂ ਸੋਲਾਂ ਸਾਲ ਗਏ ਨੂੰ। ਮੁੜ ਕੇ ਮੈਂ ਤਾਂ ਇਹਦੀ ਸ਼ਕਲ ਵੀ ਨਹੀਂ ਦੇਖੀ, ਆਇਆ ਹੀ ਨਹੀਂ ਇੱਧਰ ਕਿਤੇ ਇਹ।
ਕੀ ਬੇਦਖਲ ਕੀਤਾ ਹੋਇਆ ਘਰ ਆ?
ਇਹਨਾਂ ਨੇ ਬੇਦਖਲ ਕਰਤਾ ਜੀ। ਜਦ ਇਹ ਆਪਣੀ ਭੂਆ ਦੀ ਕੁੜੀ ਨੂੰ ਕੱਢ ਕੱਢ ਕੇ ਲੈ ਗਿਆ ਨਾ, ਇਹਨਾਂ ਨੇ ਹੱਦ ਮੰਨੀ ਵੀ ਸਾਡੀ ਭੂਆ ਦੀ ਕੁੜੀ ਘ- ਘਰ 'ਚ ਕਿੱਥੇ ਰੌਲਾ ਵੀ ਪੈਂਦਾ ਵੀ ਮਾੜਾ ਕੰਮ ਹੋਇਆ, ਪਰ ਉਹ ਬੰਦੇ ਬੇਸ਼ਰਮ ਸੀ ਬੰਦਾ ਜਿਹੜਾ ਭੂਆ ਦੀ ਕੁੜੀ ਕੱਢ ਕੇ ਲੈ ਗਿਆ।
ਇਸ ਤੋਂ ਬਾਅਦ ਪਤਾ ਲੱਗਿਆ ਉਹ ਕਿੱਥੇ ਰਹਿੰਦਾ ਸੀ? ਕੋਈ ਕੋਈ ਕੰਮ ਕਰਦਾ?
ਨਹੀਂ, ਕੋਈ ਪਤਾ ਨਹੀਂ ਕਿੱਥੇ ਰਹਿੰਦਾ। ਕੋਈ ਕੰਮ ਕਰਦੇ ਨਹੀਂ ਦੇਖਿਆ, ਨਾ ਉਹਦਾ ਪਤਾ ਲੱਗਿਆ, ਨਾ ਉਹਦੀ ਕਦੇ ਸ਼ਕਲ ਹੀ ਦੇਖੀ ਆ। ਪੰਦਰਾਂ ਸੋਲਾਂ ਸਾਲ ਦੇ ਬਾਅਦ ਹੋ ਗਿਆ, ਇੰਨਾ ਟਾਈਮ ਹੋ ਗਿਆ ਜੀ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।